Manjit Kaur Gill janda ਦੇ ਚੈਨਲ ਤੇ ਆਪ ਸਭ ਸਰੋਤਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Manjit Kaur Gill janda ਆਪਣੀ ਅੱਜ ਦੀ ਰਚਨਾ ਗ਼ਜ਼ਲ ਲੈ ਕੇ ਹਾਜ਼ਰ ਹਾਂ ਜੀ। ਅੱਗੇ ਕਿਹੜਾ ਇੱਦਾਂ ਦਾ ਕੁਝ ਹੋਇਆ ਈ ਨਹੀਂ, ਸੱਚ ਦੇ ਅੱਗੇ ਝੂਠ ਕਦੇ ਖਲੋਇਆ ਈ ਨਹੀਂ। ਡੂੰਘੇ ਵਹਿਣਾਂ ਵਿੱਚ ਵਹਿੰਦਾ ਰਿਹਾ ਮੈਂ ਉਮਰ ਸਾਰੀ, ਲੋਕੀ ਸਮਝਣ ਡੁੱਬ ਗਿਆ ਹੋਣਾ, ਮੈਂ ਤਾਂ ਅਜੇ ਤੱਕ ਮੋਇਆ ਈ ਨਹੀਂ। ਦਿਲ 'ਤੇ ਲੱਗ ਜਾਣ ਸੱਟਾਂ ਡੂੰਘੀਆਂ ਤਾਂ ਜ਼ਖਮ ਅਵੱਲੇ ਹੋ ਜਾਂਦੇ, ਇਹੋ ਜਿਹੇ ਗਮ ਦੀ ਪੀੜਾ ਕਾਰਨ ਮੈਂ ਕਦੇ ਵੀ ਸੋਇਆ ਈ ਨਹੀਂ। ਜ਼ਿੰਦਗੀ ਤਾਂ ਦੁੱਖਾਂ ਤੇ ਸੁੱਖਾਂ ਦਾ ਵਿਛਾਉਣਾ ਏ, ਇਹ ਸੱਚਾਈ ਸਮਝ ਆ ਗਈ, ਮੈਂ ਕਦੇ ਵੀ ਰੋਇਆ ਈ ਨਹੀਂ। ਸੱਚੋ ਸੱਚ ਸੁਣਾਵਾਂ ਮੈਂ ਸਭ ਦੇ ਮੂੰਹ ਉੱਤੇ, ਕਦੇ ਵੀ ਕਿਸੇ ਤੋਂ ਦਿਲ ਦਾ ਭੇਤ ਲਕੋਇਆ ਈ ਨਹੀਂ। ਸਮਾਜ ਦੇ ਠੇਕੇਦਾਰੋ, ਕਿਉਂ ਚੁੱਪੀ ਧਾਰੀ ਬੈਠੇ ਹੋ? ਕਹਿਰ ਚੁਫੇਰੇ ਵਰਤੇ, ਤੁਹਾਡਾ ਦਿਲ ਇਹ ਵੇਖ ਕੇ ਕਿਉਂ ਰੋਇਆ ਈ ਨਹੀਂ। ਗਿੱਲੇ ਆਪ ਮੈਂ ਪੈ ਕੇ ਤੈਨੂੰ ਸੁੱਕੇ ਪਾਉਂਦੀ ਰਹੀ, ਅੱਜ ਪਤਾ ਲੱਗਾ ਖੂਨ ਤੇ ਦੁੱਧ ਪੀ ਕੇ ਵੀ ਤੂੰ ਮੇਰਾ ਹੋਇਆ ਈ ਨਹੀਂ। ਗਿੱਲ ਜੰਡਾ ਆਖੇ, ਮੈਂ ਤਾਂ ਸੱਚੇ ਮਨ ਨਾਲ ਸਭ ਨੂੰ ਗਲੇ ਲਗਾਉਂਦੀ ਰਹੀ, ਕਦੇ ਕਿਸੇ ਲਈ ਮਾੜਾ ਬੀਜ ਮੈਂ ਬੋਇਆ ਈ ਨਹੀਂ। ਗਿੱਲ ਜੰਡਾ ਆਖੇ, ਮੈਂ ਤਾਂ ਸੱਚੇ ਮਨ ਨਾਲ ਸਭ ਨੂੰ ਗਲੇ ਲਗਾਉਂਦੀ ਰਹੀ, ਕਦੇ ਕਿਸੇ ਲਈ ਮਾੜਾ ਬੀਜ ਮੈਂ ਬੋਇਆ ਈ ਨਹੀਂ। ਬਹੁਤ ਬਹੁਤ ਧੰਨਵਾਦ ਜੀ।